ਸਤਿ ਸ੍ਰੀ ਅਕਾਲ ਜੀ। ਅੱਜ ਦਾ ਰਿਸ਼ਤਾ ਜਰਮਨੀ ਦੇ ਵਿੱਚ ਪੀਆਰ ਹੈ ਜੀ। ਪਰਿਵਾਰ ਦੇ ਨੰਬਰਾਂ ਸਮੇਤ ਰਿਸ਼ਤਾ, ਡਾਇਰੈਕਟ ਪਰਿਵਾਰਾਂ ਨਾਲ ਗੱਲ ਕਰੋ ਤੇ ਜਾਂਚ ਪੜਤਾਲ ਕਰਕੇ ਰਿਸ਼ਤਾ ਜੋੜੋ। ਨਾਮ ਐਮ ਵਰਮਾ, ਜ਼ਿਲ੍ਹਾ ਜਲੰਧਰ ਤੋਂ ਮੁੰਡਾ ਬਿਲੋਂਗ ਕਰਦਾ, ਅੰਡਰ ਗ੍ਰੈਜੂਏਟ ਹੈ। ਭੈਣਾਂ ਦੋ ਨੇ, ਇੱਕ ਮੈਰਿਡ ਹੈ, ਭਰਾ ਕੋਈ ਨਹੀਂ। ਕੱਦ ਪੰਜ ਫੁੱਟ ਅੱਠ ਇੰਚ ਹੈ ਜੀ। ਰਾਜਪੂਤ ਵਰਮਾ ਕਾਸਟ ਹੈ, ਸਹਿਦੇਵ ਗੋਤ ਆ। ਤੀਹ ਇੱਕ ਨੱਬੇ ਦਾ ਡੇਟ ਆਫ ਬਰਥ ਹੈ ਜੀ। ਜੋਬ ਇਨ ਜਰਮਨੀ ਦੇ ਵਿੱਚ ਮੁੰਡਾ ਪੀਆਰ ਹੈ ਜੀ, ਪੱਕਾ ਜਰਮਨੀ ਦੇ ਵਿੱਚ, ਵੈਲ ਸੈਟਲਡ ਹੈ। ਕੁੜੀ ਅਪਰ ਕਾਸਟ ਤੋਂ ਹੋਵੇ ਓਨਲੀ ਤੇ ਜਲੰਧਰ, ਲੁਧਿਆਣਾ, ਹੁਸ਼ਿਆਰਪੁਰ ਨੂੰ ਜਿਹੜੀ ਪਹਿਲ ਹੈ ਤੇ ਯੂਰਪ ਦੇ ਵਿੱਚ ਸੈਟਲਡ ਹੋਵੇ ਤੇ ਵਰਕਿੰਗ ਨੂੰ ਪਹਿਲ ਹੈ, ਵਰਕਿੰਗ ਦੇ ਵਿੱਚ ਹੋਵੇ। ਸੀਰੀਅਸ ਹੀ ਫੋਨ ਕਰਨ। ਕਹਿਣ ਦਾ ਭਾਵ ਇਹਨਾਂ ਦਾ ਵੀ ਸਾਰਾ ਡਾਟਾ ਸਮਝ ਲਿਓ, ਪੜ੍ਹ ਲਿਓ, ਜਿਨ੍ਹਾਂ ਨਾਲ ਰਿਸ਼ਤਾ ਮੈਚ ਕਰਦਾ ਡਾਇਰੈਕਟ ਪਰਿਵਾਰ ਨਾਲ ਗੱਲ ਕਰੋ। ਮੁੰਡਾ ਸੈਟਲਡ ਹੈ, ਜਰਮਨੀ ਦੇ ਵਿੱਚ ਵਧੀਆ ਪੀਆਰ ਹੈ ਜੀ। ਤੇ ਲਾਲ ਪੱਟੀ 'ਚ ਪਰਿਵਾਰ ਦਾ ਨੰਬਰ ਹੇਠਾਂ ਦਿੱਤਾ ਹੋਇਆ, ਡਾਇਰੈਕਟ ਪਰਿਵਾਰ ਨਾਲ ਗੱਲ ਕਰ ਸਕਦੇ ਹੋ ਤੇ ਹੇਠਾਂ ਪੀਲੀ ਪੱਟੀ ਦੇ ਵਿੱਚ ਐਡ ਪਵਾਉਣ ਲਈ ਸਾਡੀ ਟੀਮ ਨੂੰ ਹੈਲੋ ਕਰ ਸਕਦੇ ਹੋ। ਹਰ ਰੋਜ਼ ਨਵੇਂ ਰਿਸ਼ਤੇ ਤੁਹਾਡੇ ਕੋਲੇ ਪਹੁੰਚਣ, ਚੈਨਲ ਫੋਲੋ ਤੇ ਸਬਸਕ੍ਰਾਈਬ ਜ਼ਰੂਰ।